ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਧੰਨਵਾਦੀ ਹਾਂ ਦੋਸਤੋ ਤੁਹਾਡੇ ਪਿਆਰ ਦੇ, ਤੁਹਾਡੀ ਸਪੋਰਟ ਦੇ, ਜੋ ਤੁਸੀਂ ਆਪਣੇ ਚੈਨਲ ਨੂੰ ਪਿਆਰ ਦੇ ਰਹੇ ਹੋ। ਤੇ ਦੋਸਤੋ ਬਸ਼ੇਰੀ ਦੀ ਦਿੰਦੇ ਹਾਂ ਡਿਟੇਲ ਬਾਅਦ ਚ, ਪਹਿਲਾਂ ਤੁਹਾਡੇ ਨਾਲ ਜਿਵੇਂ ਆਪਾਂ ਖਬਰ ਸਾਂਝੀ ਕੀਤੀ ਵੀ ਆਪਾਂ ਮਿੰਨੀ ਮੰਡੀ ਲਾਉਣ ਜਾ ਰਹੇ ਹਾਂ ਐਤਵਾਰ ਨੂੰ, ਜਿਸ ਵਿੱਚ ਪੈਂਤੀ ਚਾਲੀ ਜਾਨਵਰ ਸਾਰੇ ਰੇਟਾਂ ਦੇ ਉਪਲਬਧ ਹੋਣਗੇ। ਮਾਰਵਾੜੀ, ਨੁਕਰੇ, ਚੰਬੇ, ਘੋੜੀਆਂ, ਬਸ਼ੇਰੀਆਂ, ਬਸ਼ੇਰੇ, ਹਨਾ, ਸਾਰੇ ਤਰ੍ਹਾਂ ਦੇ ਜਾਨਵਰ ਹੀ ਤੁਹਾਨੂੰ ਮਿਲ ਜਾਣੇ ਆਪਣੇ ਫਾਰਮ ਤੇ। ਪੈਂਤੀ ਚਾਲੀ ਜਾਨਵਰ ਇੱਕੋ ਦਿਨ ਵਿੱਚ ਤੁਹਾਨੂੰ ਸਾਰੇ ਰੇਟਾਂ ਦੇ, ਛੋਟੇ ਤੋਂ ਲੈ ਕੇ ਵੱਡੇ ਰੇਟ ਦਾ ਜਾਨਵਰ, ਹਾਈਟ ਸਤਵੰਜਾ ਅਠਵੰਜਾ ਇੰਚ ਦੀਆਂ ਬਸ਼ੇਰੀਆਂ ਤੋਂ ਲੈ ਕੇ ਉਣਾਹਠ ਸੱਠ ਇੰਚ ਦੇ ਨਕੰਦ ਬਸ਼ੇਰੀਆਂ ਤੇ ਉਣਾਹਠ ਸੱਠ ਇੰਚ ਦੀਆਂ ਘੋੜੀਆਂ ਤੋਂ ਲੈ ਕੇ ਚੌਂਹਠ ਇੰਚ ਤਾਈਂ ਦੇ ਤਿੰਨ ਸਾਲ ਦੀਆਂ ਬਸ਼ੇਰੀਆਂ ਵੀ ਆਪਣੇ ਫਾਰਮ ਤੇ ਖੜੀਆਂ। ਸੋ ਦੋਸਤੋ ਜਿੱਦਾਂ ਦਾ ਤੁਹਾਨੂੰ ਜਾਨਵਰ ਚਾਹੀਦਾ ਹੋਇਆ ਤੁਸੀਂ ਆਪਦੀ ਪਸੰਦ ਦਾ ਜਾਨਵਰ ਖਰੀਦ ਸਕਦੇ ਹੋ। ਤੇ ਬਾਕੀ ਮੈਂ ਅੱਜ ਸੁਬਾਹ ਦਾ ਬਲੌਗ ਪਾਇਆ, ਉਹਦੇ ਵਿੱਚ ਜਿਹੜੇ ਜਾਨਵਰ ਖੜ੍ਹੇ ਆ ਉਹ, ਤੇ ਉਸ ਤੋਂ ਬਾਅਦ ਸੁਬਾਹ ਦੇ ਬਲੌਗ ਤੋਂ ਬਾਅਦ ਵੀ ਚਾਰ ਪੰਜ ਜਾਨਵਰ ਨਵੇਂ ਆਏ, ਜਿਨ੍ਹਾਂ ਵਿੱਚ ਦੋ ਮਾਰਵਾੜੀ ਤੇ ਨੁਕਰਾ ਬਸ਼ੀਰਾ, ਇੱਕ ਛੋਟਾ ਨੁਕਰਾ ਬਸ਼ੀਰਾ, ਇੱਕ ਡੱਬੀ ਘੋੜੀ, ਕਾਫੀ ਜਾਨਵਰ ਆਏ ਹਨ। ਸੋ ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਚਾਹੀਦਾ ਹੋਵੇ ਤੁਸੀਂ ਉੱਦਾਂ ਦਾ ਉੱਦਣ ਆ ਕੇ ਦੇਖ ਸਕਦੇ ਹੋ, ਪਸੰਦ ਕਰ ਸਕਦੇ ਹੋ। ਤੇ ਬਾਕੀ ਜਾਨਵਰ ਰੋਜ਼ ਹੀ ਆਪਣੇ ਫਾਰਮ 'ਤੇ ਅਦਲਾ ਬਦਲੀ ਹੁੰਦੇ ਰਹਿੰਦੇ। ਤੇ ਦੋਸਤੋ ਉਸ ਤੋਂ ਬਾਅਦ ਆਪਾਂ ਦਿੰਦੇ ਹਾਂ ਬਸ਼ੀਰੀ ਦੀ ਡਿਟੇਲ। ਜਿਹੜੇ ਭਰਾ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਦਿੰਦੇ ਆ ਬਸ਼ੀਰੀ ਦੀ ਡਿਟੇਲ। ਦੋਸਤੋ ਨਕੰਦ ਬਸ਼ੀਰੀ ਹੈ, ਸੋਲਾਂ ਸਤਾਰਾਂ ਮਹੀਨਿਆਂ ਦੀ, ਸੱਠ ਇੰਚ ਹੋਈ ਖੜੀ ਆ। ਹੱਡ ਬਾਡੀ ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਬਾਕੀ ਮੂੰਹੋਂ ਨਕੰਦ ਆ, ਤੇ ਜਿਹੜੀ ਨਕੰਦ ਬਸ਼ੀਰੀ ਐਡੀ ਹੋ ਸਕਦੀ ਆ, ਤੇ ਉਹ <clears throat> ਜਦੋਂ ਦੋ ਦੰਦ ਜਾਂ ਘੋੜੀ ਬਣੂ ਉਦੋਂ ਤੁਸੀਂ ਆਪ ਹੀ ਲਾ ਲਓ ਹਿਸਾਬ ਕਿੱਡੀ ਕੁ ਬਣ ਜੂ। ਤੇ ਬਾਕੀ ਕਿੱਡਾ ਬੱਚਾ ਦਊ ਉਹ ਸਾਰਾ ਤੁਹਾਡੇ ਸਾਹਮਣੇ, ਉਸ ਬਾਰੇ ਤਾਂ ਮੇਰੇ ਹਿਸਾਬ ਨਾਲ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ। ਖੜਨੀ ਖੁੜਨੀ ਦੀ ਬਹੁਤ ਚੰਗੀ ਆ ਬਸ਼ੇਰੀ, ਦੇਖੋ ਲੈਂਥ ਦੀ ਹੋਈ, ਗਰਦਨ ਦੀ ਹੋਈ, ਹੱਡ ਗੋਡੇ ਦੀ ਹੋਈ, ਪਿੱਠ ਪੁੜਾ, ਕਿਸੇ ਪਾਸੇ ਵੀ ਹੱਥ ਧਰਾਵੀਂ ਨਹੀਂ ਬਸ਼ੇਰੀ। ਨੀਲੀ ਚੰਬੀ ਹੈ ਦੋਸਤੋ, ਕਾਲੀ ਚੰਬੀ ਵੀ ਕਹਿ ਸਕਦੇ ਹਾਂ, ਪਰ ਅਸੀਂ ਨੀਲੀ ਚੰਬੀ ਕਹਿੰਦੇ ਹਾਂ। ਸਾਰੇ ਪਿੰਡੇ 'ਚ ਇਹਦੇ ਵਾਲ ਜਿਹੜੇ ਚਿੱਟੇ, ਸ਼ਾਇਦ ਵੀਡੀਓ ਤੁਹਾਨੂੰ ਨਾ ਪਤਾ ਚੱਲੇ, ਸਾਰੇ ਪਿੰਡੇ 'ਚ ਵਾਲ ਹੀ ਚਿੱਟੇ ਆ ਤੇ ਢਿੱਡ ਥੱਲੇ ਡੱਬ ਵੀ ਬਹੁਤ ਆ, ਲੱਤਾਂ ਸਾਰੀਆਂ ਚਿੱਟੀਆਂ, ਸਾਰਾ ਮੱਥਾ ਚਿੱਟਾ, ਸੌ ਪਰਸੈਂਟ ਨੁਕਰੇ ਬੱਚੇ ਦੇਣ ਵਾਲੀ ਬਸ਼ੇਰੀ ਆ। ਉਮਰ ਮੈਂ ਦੱਸ ਹੀ ਦਿੱਤੀ, ਸੋਲਾਂ ਸਤਾਰਾਂ ਕੁ ਮਹੀਨਿਆਂ ਦੀ ਹੋਈ ਤੇ ਕੱਦ ਸੱਠ ਦੇ ਆਸ-ਪਾਸ ਹੈਗਾ ਬੱਚੀ ਦਾ। ਬਾਕੀ ਸਾਹਮਣੇ ਤੋਂ ਜਾ ਕੇ ਆਪ ਹੀ ਦੇਖ ਲੈਣਾ ਕਿੰਨਾ ਹਨਾ, ਆਪਦਾ ਸਾਹਮਣੇ ਆ ਕੇ ਤਸੱਲੀ ਕਰ ਲਿਓ। ਕੰਨਾਂ ਕੁੰਨਾਂ ਦੀ ਸੁਨੱਖੀ ਆ, ਕੁੰਡੀ ਵਾਲਾ ਕੰਨ ਆ, ਲੰਮੀ ਗਰਦਨ ਆ ਤੇ ਜਿਹੜੀ ਮੇਨ ਗੱਲ ਆ ਵਾਲ ਭੌਰੀਆਂ ਦੀ ਸਾਫ਼ ਆ। ਤੇ ਹੁਣ ਇਹ ਨਾ ਸੋਚ ਲਓ ਵੀ ਜੇ ਕੱਦ ਵਾਲੀ ਬਸ਼ੇਰੀ ਆ ਪਤਾ ਨਹੀਂ ਰੇਟ ਬਾਹਲਾ ਜ਼ਿਆਦਾ ਹੋਊ, ਰੇਟ ਵੀ ਜਾਇਜ਼ ਹੈ ਦੋਸਤੋ, ਭਾਅ ਪੜਤੇ ਵਾਲੀ ਹੈ। ਸੋ ਜਿਹੜਾ ਵੀ ਮੇਰਾ ਭਰਾ ਕੋਈ ਚੰਬੀ ਬਸ਼ੇਰੀ ਲੈਣ ਦਾ ਚਾਹਵਾਨ ਹੋਵੇ ਵੀ ਮੂਹਰੇ ਆ ਥੋੜ੍ਹਾ ਟਾਈਮ ਸਾਂਭ ਕੇ ਦੋ ਚਾਰ ਮਹੀਨਿਆਂ ਨੂੰ ਭਰਾਉਣ ਵਾਲੀ ਹੋ ਜਾਣਾ ਬੱਚੀ ਨੇ, ਕੋਈ ਉੱਦਾਂ ਦਾ ਚਾਹਵਾਨ ਭਰਾ ਹੋਵੇ ਤਾਂ ਉਹ ਇਹ ਬਸ਼ੇਰੀ ਦੇਖ ਸਕਦਾ। ਸੋਲਾਂ ਸਤਾਰਾਂ ਮਹੀਨੇ ਹੋ ਗਈ, ਸਿਆਲ ਟਪਾ ਕੇ ਤੁਸੀਂ ਭਰਾ ਵੀ ਸਕਦੇ ਆ ਤੇ ਚੰਗੀ ਘੋੜੀ ਬਣੂ ਦੋਸਤੋ, ਤੁਹਾਡੇ ਸਾਹਮਣੇ ਬਣੀ ਖੜੀ ਹੈ ਘੋੜੀ, ਬਣੂ ਨਹੀਂ ਬਣੀ ਖੜੀ ਹੈ, ਜਿਹੜੀ ਸੋਲਾਂ ਸਤਾਰਾਂ ਮਹੀਨਿਆਂ ਜਾਂ ਆਮ ਘੋੜੀਆਂ ਦਰਮਿਆਨੀਆਂ ਘੋੜੀ ਜਿੱਡੀ ਹੋਈ ਖੜੀ ਹੈ ਤੇ ਜਿੱਦਣ ਘੋੜੀ ਬਣ ਗਈ ਤਾਂ ਉਹਨੇ ਆਪਦੇ ਆਪ ਹੀ ਦੱਸਣਾ। ਤੇ ਬਾਕੀ ਚਾਰੇ ਪਾਸਿਓਂ ਭਰਾਵੋ ਆਪਾਂ ਦਿਖਾ ਦੇ ਤੁਹਾਨੂੰ, ਕੋਈ ਕਮੀ ਪੇਸ਼ੀ ਛੱਡੀ ਨਹੀਂ। ਫੇਰ ਮੋਟੀ ਮੋਟੀ ਡਿਟੇਲ ਦੇ ਦਿੰਦੇ ਹਾਂ। ਵਾਲ ਭੌਰੀਆਂ ਦੀ ਸਾਫ਼ ਆ, ਨੀਲੀ ਚੰਬੀ ਆ, ਸਾਰੀਆਂ ਲੱਤਾਂ ਚਿੱਟੀਆਂ, ਢਿੱਡ ਚਿੱਟਾ, ਤੇ ਰੇਟ ਜਾਇਜ਼ ਆ। ਤੇ ਫੇਰ ਅਪੀਲ ਆ ਵੀ ਦਿਨ ਐਤਵਾਰ ਚੌਵੀ ਦਸੰਬਰ ਦੋ ਹਜ਼ਾਰ ਤੇਈ ਨੂੰ ਆਪਾਂ ਆਪਣੇ ਫਾਰਮ ਬਾਬਾ Jita Stud Farm ਤੇ ਮਿੰਨੀ ਮੰਡੀ ਲਾ ਰਹੇ ਹਾਂ ਦੋਸਤੋ, ਸਾਰਿਆਂ ਨੇ ਜ਼ਰੂਰ ਪਹੁੰਚਣਾ। ਤੇ ਹੋਰ ਇਨਕੁਆਇਰੀ ਲਈ ਨੰਬਰ ਕਰ ਲਓ ਨੋਟ: ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।